ਦੋ ਸੌ ਘਰ ਜਿਹੜਾ ਉਹ ਗੋਦ ਲਿਆ ਵਾ ਤੇ ਉਹਨਾਂ ਨੂੰ ਉਹਨਾਂ ਨੇ ਵੀ ਦਸ ਦਿਨ ਬਾਅਦ ਹੀ ਇਹ ਸੇਵਾ ਸ਼ੁਰੂ ਕਰਨੀ ਆ ਤੇ ਤੁਸੀਂ ਲੋਕ ਵੀ ਕਰ ਲਿਓ। ਔਰ ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ, ਜਿਵੇਂ ਕੱਲ ਐਮੀ ਵਿਰਕ ਹੋਣਾ ਦੇ ਬ੍ਰਦਰ ਸਾਰ ਭਗਵੰਤ ਸਿੰਘ ਇੱਥੇ ਸਾਡੇ ਲਈ ਦੋ ਟਰੱਕ ਜਿਹੜੇ ਫੀਡ ਦੇ ਲੈ ਕੇ ਆਏ ਸੀ, ਜਿਹਦੇ ਵਿੱਚ ਚਾਰ ਸੌ ਦੇ ਕਰੀਬ ਤੋੜਾ ਸੀਗਾ, ਜਿਹਦੇ ਵਿੱਚੋਂ ਪਚੱਤਰ ਦੇ ਕਰੀਬ ਜੋ ਜੋ ਸਾਨੂੰ ਲੋਕਾਂ ਨੇ ਲਿਖਾਇਆ ਸੀਗਾ, ਜਿੰਨੀ ਜਿੰਨੀ ਲਿਖਾਈ ਸੀ ਮਾਤਰਾ, ਓਨੀ ਲਿਆ ਕੇ ਅੱਜ ਵੰਡੀ ਗਈ ਆ। ਪਚੱਤਰ ਦੇ ਕਰੀਬ ਉਹਦੇ ਵਿੱਚੋਂ ਫੀਡ ਦੇ ਜਿਹੜੇ ਉਹ ਤੋੜੇ ਵੰਡੇ ਗਏ ਆ ਔਰ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਹੈ। ਉਹ ਕੱਲ ਵੀ ਸਾਡੇ ਨਾਲ ਇੱਕ ਗੱਲ ਕਹਿ ਕੇ ਗਏ ਸੀ ਕਿ ਕੱਲ ਨੂੰ ਅਸੀਂ ਤੁਹਾਨੂੰ ਅਚਾਰ ਜਿਹੜਾ ਉਹ ਭੇਜ ਦਵਾਂਗੇ। ਅੱਜ ਉਹਨਾਂ ਨੇ ਦੋ ਟਰੱਕ ਜਿਹੜੇ ਸਾਨੂੰ ਅਚਾਰ ਦੇ ਭੇਜੇ, ਉਹਦੇ ਵਿੱਚ ਮੇਰਾ ਖਿਆਲ ਚਾਰ ਕੇ ਸਾਢੇ ਚਾਰ ਸੌ ਗੱਠਾ ਸੀਗਾ ਅਚਾਰ ਦਾ, ਜਿਹਦੇ ਵਿੱਚੋਂ ਸੌ ਉਹਨਾਂ ਕਿਤੇ ਹੋਰ ਦੇਣਾ ਸੀਗਾ ਤੇ ਤਿੰਨ ਸਾਢੇ ਤਿੰਨ ਸੌ ਗੱਠਾ ਜਿਹੜਾ ਸਾਡੇ ਕੋਲ ਅਚਾਰ ਦਾ ਹੈਗਾ ਵਾ, ਉਹਦੇ ਵਿੱਚ ਵੀ ਉਹ ਲੋਕਾਂ ਨੂੰ ਵੰਡਿਆ ਜਾਊਗਾ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਐਮੀ ਵਿਰਕ ਦਾ ਤੇ ਉਹਨਾਂ ਦੇ ਭਰਾ ਦਾ, ਉਹਨਾਂ ਦੇ ਪਰਿਵਾਰ ਦਾ ਧੰਨਵਾਦ ਕਰਦਾ। ਉਹਦੇ ਨਾਲ ਨਾਲ ਸਾਡੇ ਸ਼ਹਿਰ ਦੇ ਵਿੱਚ ਫਿੱਕੀ ਫਲੋ ਇੱਕ ਆਰਗੇਨਾਈਜੇਸ਼ਨ ਹੈ ਸਾਡੀਆਂ ਬੀਬੀਆਂ ਭੈਣਾਂ ਦੀ। ਉਹ ਸ਼ਹਿਰ ਦੇ ਵਿੱਚ ਜਿੱਥੇ ਵੀ ਕਿਤੇ ਲੋੜਵੰਦ ਨੇ ਉੱਥੇ ਸੇਵਾ ਕਰਦੀਆਂ ਨੇ, ਔਰਤਾਂ ਦੇ ਪ੍ਰਤੀ ਉਹ ਕੰਮ ਕਰਦੀਆਂ ਨੇ। ਉਹ ਅੱਜ ਸਾਡੇ ਕੋਲ ਇੱਥੇ ਸਾਰੀ ਟੀਮ ਜਿਹੜੀ ਸਮਾਨ ਲੈ ਕੇ ਆਈ ਸੀ ਤੇ ਉਹਨਾਂ ਆਪਣੇ ਹੱਥੀਂ ਜਿਹੜਾ ਸਰ ਸਮਾਨ ਵੰਡਿਆ ਵਾ। ਉਹ ਬਹੁਤ ਸਾਰੀਆਂ ਉਹਦੇ ਵਿੱਚ ਤਰਪਾਲਾਂ ਸੀਗੀਆਂ, ਔਰਤਾਂ ਸਾਡੀਆਂ ਭੈਣਾਂ ਬੱਚੀਆਂ ਲਈ ਸੈਨੀਟਰੀ ਪੈਡ ਸੀਗੇ, ਸੁੱਕਾ ਦੁੱਧ ਸੀਗਾ, ਟਾਵਲਸ ਜਿਹੜੇ ਤੌਲੀਏ ਨੇ ਉਹ ਇੱਥੇ ਲੈ ਕੇ ਆਈਆਂ ਨੇ, ਪਾਣੀ ਸੀਗਾ, ਬੱਚਿਆਂ ਲਈ ਬਿਸਕੁਟ, ਚਿਪਸ, ਮੱਠੀਆਂ, ਇਹੋ ਜਿਹਾ ਉਹ ਸਾਰਾ ਸਮਾਨ ਜਿਹੜਾ ਉਹ ਇੱਥੇ ਲੈ ਕੇ ਆਈਆਂ ਸੀ ਤੇ ਉਹਨਾਂ ਆਪਣੇ ਹੱਥੀਂ ਜਿਹੜਾ।